ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਭਰਾਵੋ, ਅੱਜ ਤੁਹਾਨੂੰ ਸ਼ੌਂਕ ਕਰਵਾ ਰਹੇ ਹਾਂ ਘਰ ਦੀਆਂ ਕਬੂਤਰੀਆਂ ਦਾ, ਜੋ ਕਿ ਕਾਲੀਆਂ ਚੀਨੀਆਂ ਆਪਣੀਆਂ ਕਬੂਤਰੀਆਂ ਏ। ਤੇ ਦੱਸਿਓ ਕਿਵੇਂ ਲੱਗਦੀਆਂ ਕਬੂਤਰੀਆਂ। ਤੇ ਅੱਜ ਆਪਾਂ ਭਰਾਵੋ ਬਹੁਤ ਹੀ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ, ਜਿਸ ਦਾ ਕਿ ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਾਹਮਣਾ ਕਰਨਾ ਪੈਂਦਾ ਆ। ਕਿ ਆਪਾਂ ਨੂੰ ਵੀ ਪਿਛਲੀ ਵੀਡੀਓ ਦੇ ਉੱਪਰ ਇੱਕ ਭਰਾ ਨੇ ਕਮੈਂਟ ਕੀਤਾ ਕਿ ਕਬੂਤਰ ਘਰ ਵਿੱਚ ਨਹੀਂ ਰੱਖਣੇ ਚਾਹੀਦੇ, ਉਜਾੜਾ ਮੰਗਦੇ ਆ। ਤੇ ਅਕਸਰ ਹੀ ਜੇਕਰ ਸਾਡੇ ਘਰ ਦੇ ਵਿੱਚ ਕੋਈ ਬਾਹਰੋਂ ਆਉਂਦਾ ਹੈ ਤਾਂ ਉਹ ਵੀ ਇਹੀ ਗੱਲ ਕਹਿੰਦਾ ਆ, ਠੀਕ ਆ। ਤੇ ਸਾਰੇ ਕਬੂਤਰਬਾਜ਼ ਭਰਾਵਾਂ ਨਾਲ ਇਹ ਵਾਲੀ ਗੱਲ ਵਾਪਰਦੀ ਹੋਊਗੀ। ਜੇਕਰ ਅੱਜ ਤੋਂ ਬਾਅਦ ਤੁਹਾਨੂੰ ਇਹ ਵਾਲੀ ਗੱਲ ਕੋਈ ਕਵੇ ਤੇ ਆਪਣੀ ਤੁਸੀਂ ਇਹ ਵਾਲੀ ਵੀਡੀਓ ਉਸ ਬੰਦੇ ਨੂੰ ਦਿਖਾ ਸਕਦੇ ਹੋ, ਠੀਕ ਹੈ। ਤੇ ਉਹਦੀ ਜੋ ਵੀ ਸ਼ੰਕਾ ਹੈ, ਵਹਿਮ ਆ, ਉਹ ਸਾਰਾ ਦੂਰ ਹੋ ਜਾਊਗਾ। ਠੀਕ ਆ ਭਰਾਵੋ। ਸੋ ਆਜੋ, ਆਜੋ, ਆਪਾਂ ਅੱਜ ਗੱਲਬਾਤ ਸ਼ੁਰੂ ਕਰਦੇ ਹਾਂ। ਤੇ ਇੱਕ ਭਰਾ ਨੇ ਕਮੈਂਟ ਕੀਤਾ ਸੀ ਆਪਾਂ ਨੂੰ ਪਿਛਲੀ ਵੀਡੀਓ ਉੱਪਰ ਕਿ ਕਬੂਤਰ ਉਜਾੜਾ ਮੰਗਦੇ ਆ, ਘਰ ਵਿੱਚ ਨਹੀਂ ਰੱਖਣੇ ਚਾਹੀਦੇ। ਤੇ ਮੈਂ ਵੀ ਉਹ ਭਰਾ ਨੂੰ ਰਿਪਲਾਈ ਦਿੱਤਾ ਸੀਗਾ ਕਿ ਵੀਰੇ, ਜਿਹੜਾ ਹੱਥ ਵਿੱਚ ਫੋਨ ਫੜਿਆ, ਜਿੱਥੋਂ ਕਮੈਂਟ ਕੀਤਾ, ਉਜਾੜਾ ਇਹ ਵੀ ਬਹੁਤ ਜ਼ਿਆਦਾ ਮੰਗਦਾ ਆ, ਠੀਕ ਹੈ ਨਾ। ਤੇ ਉਜਾੜੇ ਦੀ ਆਪਾਂ ਗੱਲ ਕਰੀਏ ਤੇ ਬਹੁਤ ਹੀ ਕਾਰਨਾਂ ਤੋਂ ਘਰ ਦਾ ਉਜਾੜਾ ਹੁੰਦਾ ਆ। ਕੋਈ ਘਰ ਦੇ ਵਿੱਚ ਜੀ ਕੋਈ ਸ਼ਰਾਬੀ ਨਿਕਲ ਜਾਵੇ, ਠੀਕ ਆ। ਹੁਣ ਤੇ ਜ਼ਿਆਦਾ ਚਿੱਟੇ ਦਾ ਮਾਹੌਲ ਚੱਲਦਾ ਪਿਆ ਆ, ਤੇ ਉਹਨਾਂ ਵਿੱਚ ਮੈਨੂੰ ਲੱਗਦਾ ਨਹੀਂ ਕਿਸੇ ਨੇ ਕਬੂਤਰ ਰੱਖੇ ਹੋਣਗੇ, ਤੇ ਫੇਰ ਵੀ ਉਹਨਾਂ ਦਾ ਉਜਾੜਾ ਹੁੰਦਾ ਪਿਆ। ਤੇ ਪਰ ਆਪਾਂ ਕੋਈ ਸੌਖਾ ਤਰੀਕਾ ਲੱਭਦੇ ਆ ਕਿਸੇ ਦੇ ਸਿਰ ਭਾਂਡਾ ਫੋੜਨ ਵਾਸਤੇ, ਠੀਕ ਆ। ਜਦੋਂ ਕਿ ਆਪਾਂ ਕਬੂਤਰਾਂ ਨੂੰ ਲੱਭ ਲੈਂਦੇ ਆ ਕਿ ਕਬੂਤਰਾਂ ਦੇ ਨਾਲ ਉਜਾੜੇ ਵਾਲੀ ਗੱਲ ਕਿਵੇਂ ਜੁੜਦੀ ਆ, ਉਸ ਤੇ ਗੱਲਬਾਤ ਕਰਦੇ ਆ, ਸ਼ੁਰੂ ਕਰਦੇ ਆ ਕਿ ਜਿਵੇਂ ਕਿ ਇੱਕ ਬਿਮਾਰ ਵਿਅਕਤੀ ਹੁੰਦਾ ਆ, ਉਹਦੇ ਕੋਲ ਜਦੋਂ ਬੈਠਿਆ ਉੱਠਿਆ ਨਹੀਂ ਜਾਂਦਾ, ਉਹ ਹੂੰਗਦਾ ਆ ਜਿਵੇਂ ਕਬੂਤਰ ਹੂੰਗਦੇ ਆ, ਠੀਕ ਆ। ਕਬੂਤਰ ਆਪਸ ਵਿੱਚ ਗੱਲਬਾਤ ਕਰਦੇ ਆ, ਜਦੋਂ ਕਬੂਤਰੀ ਨੇ ਆਂਡੇ ਦੇਣੇ ਹੁੰਦੇ ਆ ਜਾਂ ਤਾਂ ਕਰਕੇ, ਤੇ ਜਾਂ ਬੱਚਿਆਂ ਨੂੰ ਦਾਣਾ ਦੇਣਾ ਹੁੰਦਾ, ਉਦੋਂ ਹੂੰਗਦੇ ਆ। ਤੇ ਇੱਕ ਬਿਮਾਰ ਵਿਅਕਤੀ ਆ, ਉਹ ਵੀ ਇਸੇ ਤਰ੍ਹਾਂ ਹੀ ਕਰਦਾ ਆ। ਤੇ ਉਹਦੇ ਨਾਲ ਜਿਹੜੀ ਇਨਸਾਨਾਂ ਨੂੰ ਖਿਝ ਆਉਂਦੀ ਆ ਜਦੋਂ ਕਬੂਤਰ ਹੂੰਗਦੇ ਆ ਕਿ ਬਿਮਾਰ ਬੰਦੇ ਵਾਂਗੂ ਕਰਦੇ ਆ, ਠੀਕ ਆ, ਬਿਮਾਰ ਬੰਦੇ ਵਾਂਗੂ ਹੂੰ ਹੂੰ ਕਰਦੇ ਆ ਇਹ। ਤੇ ਉੱਥੋਂ ਫਿਰ ਉਹਨਾਂ ਨੂੰ ਖਿਝ ਆਉਂਦੀ ਆ ਕਿ ਇਹ ਬਿਮਾਰੀ ਸੱਦਦੇ ਆ, ਠੀਕ ਹੈ, ਇਹ ਘਰ ਦਾ ਉਜਾੜ ਮੰਗਦੇ, ਇੱਥੋਂ ਖਿਆਲ ਉੱਠਦਾ ਇੱਕ। ਤੇ ਜਦੋਂ ਕਿ ਆਪਸੀ ਇੱਕ ਗੱਲਬਾਤ ਕਰਦੇ ਆ, ਇਨਸਾਨ ਜਿਹੜਾ ਹਰ ਇੱਕ ਚੀਜ਼ ਨੂੰ ਆਪਣੇ ਨਾਲ ਜੋੜਨਾ ਚਾਹੁੰਦਾ ਆ, 2 ਮਿੰਟ ਲਾਉਂਦਾ ਆਪਣੇ ਨਾਲ ਜੋੜਨ ਵਾਸਤੇ। ਇੱਕ ਪੰਛੀ ਹੈ, ਉਹ ਵੀ ਬੋਲਦਾ ਆ, ਉਹ ਆਪਣੇ ਤਰੀਕੇ ਨਾਲ ਬੋਲਦਾ ਹੈ ਤੇ ਉਸ ਦੀ ਇਹਨਾਂ ਨੇ ਭਾਸ਼ਾ ਬਣਾ ਲਈ ਹੈ ਕਿ ਹੇ ਭਗਵਾਨ ਤੇਰੀ ਕੁਦਰਤ, ਕੁਛ ਇੱਦਾਂ ਬੋਲਦਾ ਆ। ਉਹ ਆਪਣੀ ਭਾਸ਼ਾ ਵਿੱਚ ਬੋਲਦਾ ਤੇ ਇਨਸਾਨ ਨੇ ਆਪਣੀ ਭਾਸ਼ਾ ਵਿੱਚ ਉਹਦੀ ਇਹ ਵਾਲੀ ਗੱਲ ਬਣਾ ਲਈ ਆ ਕਿ ਉਹ ਇਹ ਗੱਲ ਕਹਿੰਦਾ ਆ ਪੰਛੀ। ਤੇ ਜਦੋਂ ਕਿ ਉਹ ਪੰਛੀ ਇਹ ਗੱਲ ਨਹੀਂ ਕਹਿੰਦਾ, ਇਹਨਾਂ ਦੀ ਆਪੋ ਆਪਣੀ ਭਾਸ਼ਾ ਹੁੰਦੀ ਆ। ਤੇ ਇਸ ਕਰਕੇ ਜਿਹੜਾ ਇਨਸਾਨ ਫਟਾਫਟ ਆਪਣੇ ਨਾਲ ਜੋੜ ਲੈਂਦਾ ਆ। ਹੁਣ ਜੇਕਰ ਆਪਾਂ ਗੱਲ ਕਰੀਏ ਕਿ ਪਹਿਲਾਂ ਕਬੂਤਰ ਬਣੇ ਜਾਂ ਇਨਸਾਨ ਬਣਿਆ, ਜੇਕਰ ਪਹਿਲਾਂ ਇਨਸਾਨ ਬਣਿਆ ਤੇ ਫਿਰ ਉਸ ਟਾਈਮ ਦੇ ਉੱਪਰ ਵੀ ਉਜਾੜਾ ਚੱਲਦਾ ਸੀਗਾ ਤੇ ਉਹ ਕੌਣ ਕਰਦਾ ਸੀਗਾ? ਠੀਕ ਹੈ, ਜਾਂ ਪਰਮਾਤਮਾ ਨੂੰ ਬਾਅਦ ਵਿੱਚ ਯਾਦ ਆਇਆ ਕਿ ਮੈਂ ਇਨਸਾਨ ਦਾ ਉਜਾੜਾ ਵੀ ਕਰਨਾ ਆ, ਕਿਉਂ ਨਾ ਕਬੂਤਰ ਤਿਆਰ ਕਰਾਂ? ਠੀਕ ਹੈ, ਤੇ ਜੇਕਰ ਪਹਿਲਾਂ ਕਬੂਤਰ ਸੀਗੇ, ਬਾਅਦ ਵਿੱਚ ਇਨਸਾਨ ਆਇਆ, ਠੀਕ ਹੈ, ਤੇ ਫਿਰ ਕਬੂਤਰ ਪਹਿਲਾਂ ਕਿਸ ਦਾ ਉਜਾੜਾ ਕਰਦੇ ਸੀਗੇ? ਜਾਂ ਪਰਮਾਤਮਾ ਨੂੰ ਫਿਰ ਬਾਅਦ ਵਿੱਚ ਯਾਦ ਆਇਆ ਕਿ ਮੈਂ ਇਨਸਾਨ ਵੀ ਬਣਾਉਣਾ, ਇਹ ਕਬੂਤਰ ਉਸ ਦਾ ਉਜਾੜਾ ਕਰਨਗੇ? ਠੀਕ ਹੈ, ਪਰਮਾਤਮਾ ਦੀ ਬਣਾਈ ਕੋਈ ਵੀ ਚੀਜ਼ ਉਜਾੜ ਨਹੀਂ ਮੰਗਦੀ ਕਿਸੇ ਚੀਜ਼ ਦਾ, ਇਹ ਤੁਹਾਡੀ ਖੈਰ ਸੁੱਖ ਮੰਗਦੇ ਆ ਭਰਾਵੋ। ਠੀਕ ਹੈ, ਜਦੋਂ ਤੁਸੀਂ ਕਿਤੇ ਬਾਹਰ ਅੰਦਰ ਗਏ ਹੁੰਦੇ ਆ ਤੇ ਇਹ ਤੁਹਾਡੀ ਉਡੀਕ ਕਰਦੇ ਆ। ਇਹਨਾਂ ਵਾਸਤੇ ਤੁਸੀਂ ਰੱਬ ਹੋ ਗਏ। ਇਹ ਤੁਹਾਡੇ ਤੋਂ ਉਮੀਦ ਰੱਖਦੇ, ਆਊ ਤੇ ਸਾਨੂੰ ਦਾਣਾ ਪਾਊ। ਠੀਕ ਆ, ਤੇ ਜੇਕਰ ਤੁਹਾਡੇ ਨਾਲ ਕੋਈ ਬਾਹਰ ਘਟਨਾ ਵੀ ਵਾਪਰਨੀ ਹੁੰਦੀ ਹੈ, ਸ਼ਾਇਦ ਇਹਨਾਂ ਕਰਕੇ ਟਲ ਜਾਂਦੀ, ਕਿਉਂਕਿ ਇਹ ਤੁਹਾਨੂੰ ਪਿਆਰ ਕਰਦੇ, ਉਡੀਕ ਕਰਦੇ ਹੁੰਦੇ ਆ। ਤੇ ਜੇਕਰ ਆਪਾਂ ਦੂਸਰੀ ਗੱਲਬਾਤ ਕਰੀਏ ਕਿ ਕਬੂਤਰ ਜਿਹੜੇ ਆ, ਇਹ ਘਰ ਦੇ ਵਿੱਚ ਗੁਲਾਮ ਕਰਨ ਦੇ ਨਾਲ ਸਾਡਾ ਉਜਾੜਾ ਹੁੰਦਾ ਆ। ਤੇ ਇੱਥੇ ਕਬੂਤਰਬਾਜ਼ ਵੀ ਇੱਕ ਸਪਸ਼ਟੀਕਰਨ ਦਿੰਦੇ ਆ, ਜੋ ਕਿ ਆਪਾਂ ਨਿਰਪੱਖ ਹੋ ਕੇ ਇਹ ਵਾਲੀ ਗੱਲਬਾਤ ਕਰਾਂਗੇ ਕਿ ਆਪਾਂ ਇੱਕ ਪੱਖ ਦੀ ਗੱਲਬਾਤ ਨਹੀਂ ਕਰ ਰਹੇ ਅੱਜ। ਅੱਜ ਆਪਾਂ ਦੋਵੇਂ ਪੱਖਾਂ ਦੀ ਗੱਲਬਾਤ ਕਰਾਂਗੇ ਕਿ ਉੱਥੇ ਸਪਸ਼ਟੀਕਰਨ ਕਬੂਤਰਬਾਜ਼ਾਂ ਦਾ ਇਹ ਹੁੰਦਾ ਆ ਕਿ ਜੇਕਰ ਆਪਾਂ ਕਬੂਤਰਾਂ ਨੂੰ, ਇਹਨਾਂ ਨੂੰ ਉਡਾ ਦੇਵਾਂਗੇ, ਆਜ਼ਾਦ ਕਰ ਦੇਵਾਂਗੇ, ਪਹਿਲੀ ਗੱਲ ਤਾਂ ਉਹ ਕਬੂਤਰਬਾਜ਼ ਇਹ ਕਹਿੰਦੇ ਕਿ ਆਪਾਂ ਇਹਨਾਂ ਨੂੰ ਗੁਲਾਮ ਨਹੀਂ ਕੀਤਾ, ਇਹ ਉੱਡ ਕੇ ਆਪਣੇ ਆਪ ਹੀ ਘਰੇ ਆ ਜਾਂਦੇ ਆ। ਠੀਕ ਹੈ, ਤੁਸੀਂ ਇਹਨਾਂ ਦਾ ਮਾਈਂਡ ਜਿਹੜਾ ਆ ਉਹ ਗੁਲਾਮ ਕਰ ਲਿਆ ਆਪਣੇ ਕਬੂਤਰਬਾਜ਼ ਭਰਾਵਾਂ ਨੇ। ਪਹਿਲਾਂ ਇਹਨਾਂ ਨੂੰ ਛਤਰੀ ਤੇ ਲਗਾ ਲਿਆ, ਇਹਨਾਂ ਦੀ ਆਦਤ ਬਣਾਈ ਇੱਕ, ਠੀਕ ਹੈ। ਉਸ ਤੋਂ ਬਾਅਦ ਇਹ ਵਿਚਾਰੇ ਜਦੋਂ ਆਪਣੇ ਫਿਰ ਪਿੰਜਰੇ ਨੂੰ ਘਰ ਸਮਝਣਾ ਸ਼ੁਰੂ ਕਰ ਦਿੰਦੇ ਆ, ਫਿਰ ਇਹ ਕਿਤੇ ਨਹੀਂ ਜਾਂਦੇ, ਹੁੰਦੇ ਗੁਲਾਮ ਹੀ ਆ। ਇੱਕ ਘੋੜੇ ਨੂੰ ਤੁਸੀਂ ਜੇਕਰ ਇੱਕ ਕੁਰਸੀ ਦੇ ਨਾਲ ਵੀ ਪਲਾਸਟਿਕ ਦੀ ਨਾਲ ਬੰਨ੍ਹ ਦੋਗੇ ਤੇ ਉਹ ਹਿੱਲਦਾ ਨਹੀਂ ਗਾ, ਉਹਨੂੰ ਇਹ ਹੋ ਜਾਂਦਾ ਆ ਕਿ ਮੈਨੂੰ ਬੰਨ੍ਹਿਆ ਆ। ਉਸੇ ਤਰੀਕੇ ਦੇ ਨਾਲ ਹੀ ਆਪਾਂ ਕਬੂਤਰਾਂ ਨੂੰ ਬੰਨ੍ਹ ਲਿਆ ਆ। ਤੇ ਇਹ ਸਪਸ਼ਟੀਕਰਨ ਬਿਲਕੁਲ ਗਲਤ ਆ ਕਿ ਇਹ ਕਬੂਤਰ ਜਿਹੜੇ ਆਪਾਂ ਨੇ ਗੁਲਾਮ ਨਹੀਂ ਕੀਤੇ, ਠੀਕ ਆ। ਹਾਂ, ਇਹ ਹੈ ਕਿ ਜਦੋਂ ਸਾਡੇ ਖੁੱਡੇ ਦੇ ਵਿੱਚੋਂ ਨਿਕਲ ਕੇ ਉੱਡਦੇ ਆ ਤੇ ਜਦੋਂ ਕੋਈ ਕਬੂਤਰ ਬਾਹਰ ਬੈਠ ਜਾਂਦਾ ਆ, ਉਹਨੂੰ ਹਾਲੇ ਤੱਕ ਬਾਹਰਲਾ ਰਹਿਣਾ ਸਹਿਣਾ ਨਹੀਂ ਆਉਂਦਾ, ਜਦੋਂ ਕਿ ਉਹ ਕਿਸੇ ਚੀਜ਼ ਦਾ ਸ਼ਿਕਾਰ ਹੋ ਜਾਂਦਾ ਜਾਂ ਭੁੱਖਾ ਮਰ ਜਾਂਦਾ ਆ, ਪਰ ਹੌਲੀ ਹੌਲੀ ਕਰਕੇ ਉਹ ਆਪਣਾ ਜੀਵਨ ਬਸਰਾ ਕਰਨਾ ਸ਼ੁਰੂ ਕਰ ਦਿੰਦਾ, ਉਹਨੂੰ ਪਤਾ ਲੱਗ ਜਾਂਦਾ ਆ ਜੀਣ ਬਾਰੇ, ਠੀਕ ਆ। ਇੱਕਦਮ ਜਦੋਂ ਹਨੇਰੇ ਚੋਂ ਨਿਕਲ ਕੇ ਉਹ ਚਾਨਣ ਦੇ ਵਿੱਚ ਆਉਂਦਾ ਆ, ਤਾਂ ਥੋੜ੍ਹੀਆਂ ਦਿੱਕਤਾਂ ਉਹਨੂੰ ਜ਼ਰੂਰ ਆਉਂਦੀਆਂ, ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਆ, ਤੇ ਉਸ ਤੋਂ ਬਾਅਦ ਉਹ ਜੀਣਾ ਸਿੱਖ ਲੈਂਦਾ ਆ, ਠੀਕ ਆ। ਕਈ ਥਾਵਾਂ ਤੇ ਤੁਸੀਂ ਦੇਖਿਆ ਹੋਊਗਾ, ਗੁਰਦੁਆਰਿਆਂ ਦੇ ਵਿੱਚ ਜਾਂ ਮੰਦਰਾਂ ਦੇ ਵਿੱਚ ਕਬੂਤਰ ਰਹਿੰਦੇ ਆ, ਰਾਖਵੇਂ ਕਬੂਤਰ, ਠੀਕ ਹੈ। ਇਹਨਾਂ ਨੂੰ ਰਾਖਵੇਂ ਆਪਾਂ ਹੀ ਬਣਾ ਲਿਆ ਆ, ਅੱਗੇ ਤੋਂ ਅੱਗੇ ਨਸਲ ਇਹਨਾਂ ਦੀ ਬਣਾ ਕੇ ਤੇ ਰਾਖਵੇਂ ਹੋ ਗਏ, ਤੇ ਪਰ ਇਹ ਆਜ਼ਾਦ ਵੀ ਰਹਿਣਾ ਸਿੱਖ ਜਾਂਦੇ ਆ, ਬਾਹਰ ਰਹਿੰਦੇ ਇਹ ਵਾਲੇ ਕਬੂਤਰ, ਠੀਕ ਆ। ਤੇ ਇੱਥੇ ਕਬੂਤਰਬਾਜ਼ ਇਹ ਵਾਲੀ ਗੱਲ ਕਹਿ ਕੇ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਆ, ਆਪਣਾ ਹਿਸਾਬ ਕਿਤਾਬ ਨਹੀਂ ਪੂਰਾ ਦੱਸਦੇ।
تے ایہہ گل ضرور صاف کر دینی چاہیدی، سانوں شوق آ، شوق دا کوئی مل نہیں گا۔ آپاں رکھے آ، بازیاں اڈاؤندے آں، ٹھیک اے، تے ساڈے کول نہیں چھڈے جاندے۔ تے ایتھے اک گل ہور آ جاندی آ، فیر کبوتر باز جے میری ایہہ گل نال سہمت ہو گئے کہ ہاں، ایہہ کبوتر باہر وی آزاد رہ سکدے آ، فیر اوہ ایتھے اپنے آپ نوں اک حوصلہ جیہا دیندے آ، لوک وی اینے برے کم کردے ای آ، جے آپاں نے وچ کبੂتر رکھ لئے تے کڈی کو گل ہو گئی، لوکاں نے گھوڑے وی رکھے ای آ، لوکاں نے ککڑ وی رکھے ای آ، تے آپاں کبوتر رکھ لئے تے کڈی کو گل ہو گئی۔ تے فیر اوہ اس طریقے دے نال اپنے آپ نوں حوصلہ دیندے آ کبوترباز، ٹھیک اے۔ تے صاف کہوو، سانوں شوق آ، آپاں کبوتر رکھے آ، ساڈے کول نہیں چھڈے جاندے، آپاں اڈاؤندے آں بئی، جیہڑی گل صاف اے، ٹھیک اے۔ کسے وی گل دے اپر پردہ نہ پاوو۔ پردہ پایاں تسیں جھوٹے پے جاؤ گے، اج نہیں تے کل نوں جھوٹے ضرور پے جاؤ گے، ٹھیک اے بھراوو۔ باقی تہاڈے نال بہت زیادہ رشتے داریاں بنیاں ہوئیاں آ، ٹھیک آ۔ اجاڑا ساڈا سنسارک روپ دے وچ ضرور ہوندا آ، ٹھیک آ۔ آپاں جیہنوں اجاڑا مندے آں سنسارک روپ دے وچ کہ ساڈی پراپرٹی گھٹنی شروع ہو گئی، ٹھیک آ، لڑائی جھگڑے رہنے شروع ہو گئے، جدوں کہ ساڈا اجاڑا جیہڑا اوہ جنم توں ہی شروع ہو جاندا آ، ٹھیک آ۔ پراپرٹیاں نوں ودھنا ہی ساڈا اجاڑا ہوندا، جو اصل اجاڑا آ۔ پرماتما نوں چھڈ کے پراپرٹیاں والی سائیڈ ودھنا شروع ہو جانا، موہ ودھ جانا، لالچ ودھ جانا، سب توں وڈا اجاڑا ایہی آ۔ پر سنسارک روپ دے وچ آپاں اجاڑا اس نوں ہی کہہ سکدے کہ ساڈی پراپرٹی گھٹنی شروع ہو جاندی آ، ٹھیک آ۔ تے اوہ آپاں کبوتراں دے اپر ساری گل بات تھوپ دیندے آں۔ ہر گھر دے وچ لڑائی ہوندی آ، ایتھے کئی بندے آ کے تر گئے آ، ٹھیک آ۔ ہن جیکر آپاں سدھو موسے والے دی گل کر لئیے، اوہ بھرا نے پروفائل دے اپر سدھو موسے والے دی فوٹو لگائی آ تے سدھو موسے والا وی چلیا گیا، جدوں کہ اوہنے گھرے کبوتر وی نہیں سیگے رکھے، ٹھیک آ۔ تے ہن اس دے گھرے اوہدے چھوٹے بھرا نے جنم لیا، کیونکہ جو ਬਣਿਆ ਸੋ ਢਹਿਣਾ۔ ایہہ دنیاداری ایداں ہی چلدی آئی آ۔ آپاں چھوٹے جیہے سرکل وچ سوچدے آں کہ جیکر ساڈی 50 سال دی عمر آ، آپاں اس دے وچ ہی سب کچھ دیکھدے آں 50 سال دے وچ وچ ہی، کہ دنیا تے ایداں ہونا چاہیدا، ایداں نہیں ہونا چاہیدا، فلان ہونا چاہیدا۔ تے ایتھے ارباں کھرباں سال ہو گئے آ تے اوہ سارا کچھ ہی چلی جاندا۔ سانوں ایہہ لگدا آ کہ ساڈے بناں سنسار نہیں گا چلنا، ٹھیک آ۔ تے آپاں صرف اک ایہہ مل جیہی مار کے بیٹھے آں، ہور کچھ وی نہیں گا۔ اس کر کے سانوں لگدا آ کہ کبوتر اجاڑا منگدے آ۔ آپاں ساریاں چیزاں اپنے نال جوڑ لیندے آں بھراوو، ٹھیک آ۔ اپنے نال جوڑن دی لوڑ نہیں ہیگی، کبوتر بالکل وی اجاڑ نہیں منگدے۔ ہاں، اک طریقے نال جیویں میں گل کردا، تہاڈے نال بہت زیادہ رشتے داریاں بنیاں آ تے سنسارک روپ دے وچ جیکر آپاں سنسار دے اپر رہنا آ تے آپاں نوں پیسہ وی ضروری آ، ٹھیک اے، تے لوڑاں جیہڑیاں اوہ ضروری آ۔ جیکر آپاں کبوتر رکھ کے کوئی کم کار نہیں کردے، اکلے کبوتراں دے اپر ڈیپینڈ ہو جاندے آں، تے فیر ایہہ کوئی اجاڑے دا کارن بندا آ۔ جیکر آپاں چڑی ماری کردے آں، اک کبوتر کسے دا آ گیا، ਤੇ ਸਵੇਰੇ ਹੀ ਆਪਣੇ ਕਮ ਤੋਂ ਛੁੱਟੀ ਕਰ ਲਈ ਆ। ਮੁੜ ਕੇ ਆਪਾਂ ਸਾਰਾ ਦਿਨ ਉਹਨੂੰ ਫੜਦੇ ਰਹੇ ਤੇ ਸ਼ਾਮ ਨੂੰ ਕਿਸੇ ਹੋਰ ਨੇ ਫੜ ਲਿਆ, ਨਾ ਕਬੂਤਰ ਹੱਥ ਆਇਆ ਤੇ ਉੱਧਰੋਂ ਆਪਣਾ ਕੰਮ ਤੋਂ ਵੀ ਛੁੱਟੀ ਕਰ ਲਈ, ਉਹਹ ਵੀ ਪੈਸੇ ਜਾਂਦੇ ਲੱਗੇ। ਤੇ ਇਸ ਤਰੀਕੇ ਦੇ ਨਾਲ ਜਿਹੜਾ ਉਜਾੜਾ ਜ਼ਰੂਰ ਹੋ ਜਾਂਦਾ ਆ, ਠੀਕ ਆ। ਜੇਕਰ ਆਪਾਂ ਕਬੂਤਰ ਰੱਖ ਕੇ ਵਧੀਆ ਕੰਮਕਾਰ ਆਪਣਾ ਕਰਦੇ ਆਂ ਤੇ ਸ਼ੌਂਕ ਨੂੰ ਸ਼ੌਂਕ ਦੀ ਤਰ੍ਹਾਂ ਕਰਦੇ ਆਂ, ਫਿਰ ਕੋਈ ਵੀ ਉਜਾੜਾ ਨਹੀਂ ਗਾ ਭਰਾਵੋ, ਠੀਕ ਆ। ਤੇ ਬਾਕੀ ਜੇਕਰ ਇਹਨਾਂ ਦੇ ਉਜਾੜਾ ਮੰਗਣ ਦੀ ਗੱਲ ਆ, ਇਹ ਬਿਲਕੁਲ ਵੀ ਉਜਾੜਾ ਨਹੀਂ ਗੇ ਮੰਗਦੇ, ਇਹ ਖੈਰ ਸੁੱਖ ਮੰਗਦੇ ਆ, ਤੰਦਰੁਸਤੀ ਮੰਗਦੇ ਆ ਤੁਹਾਡੀ, ਠੀਕ ਆ। ਕਿਉਂਕਿ ਜਿਹੜੇ ਜੰਗਲੀ ਕਬੂਤਰ ਆ, ਤੁਸੀਂ ਦੇਖਿਆ ਹੋਊ, ਉੱਥੋਂ ਜ਼ਿਆਦਾ ਲੋਕਾਂ ਨੇ ਕਹਿਣਾ ਸ਼ੁਰੂ ਕੀਤਾ ਆ ਕਿ ਜਿਵੇਂ ਕਿ ਪੁਰਾਣੇ ਮਹਿਲ ਮਨਾਰਿਆਂ ਦੇ ਵਿੱਚ, ਖੰਡਰਾਂ ਦੇ ਵਿੱਚ ਕਬੂਤਰ ਰਹਿੰਦੇ ਆ, ਠੀਕ ਆ। ਉਹ ਕਬੂਤਰ ਜੰਗਲੀ ਕਬੂਤਰ ਆ, ਉਹ ਡਰਦੇ ਬਹੁਤ ਜ਼ਿਆਦਾ ਇਨਸਾਨ ਦੇ ਕੋਲੋਂ। ਉਹ ਇਸ ਕਰਕੇ ਜਦੋਂ ਕੋਈ ਵਿਹਲਾ ਥਾਂ ਦੇਖਦੇ ਆ, ਖਾਲੀ ਸੁੰਨਾ ਥਾਂ ਦੇਖਦੇ ਆ, ਉੱਥੇ ਆਪਣੇ ਆਲ੍ਹਣੇ ਬਣਾਉਣੇ ਸ਼ੁਰੂ ਕਰ ਦਿੰਦੇ ਆ ਉਹ, ਠੀਕ ਐ। ਤੇ ਜਦੋਂ ਇਨਸਾਨਾਂ ਦੇ ਵਿੱਚ ਰਹਿਣਾ ਸ਼ੁਰੂ ਕਰ ਦੇਣ ਤੇ ਫਿਰ ਉਹ ਡਰਨਾ ਵੀ ਘੱਟ ਕਰ ਦਿੰਦੇ, ਫਿਰ ਉਹਨਾਂ ਨੂੰ ਪਤਾ ਚੱਲ ਜਾਂਦਾ ਸਾਨੂੰ ਕੁਛ ਨਹੀਂ ਕਹਿੰਦੇ, ਠੀਕ ਐ। ਤੇ ਇਸ ਕਰਕੇ ਉਹ ਆਲ੍ਹਣੇ ਬਣਾਉਣੇ ਸ਼ੁਰੂ ਕਰਦੇ ਆ। ਤੇ ਹੋਰ ਉਹਨਾਂ ਨੇ ਆਲ੍ਹਣੇ ਬਣਾਉਣੇ ਵੀ ਕਿੱਥੇ ਆ? ਠੀਕ ਐ। ਸਾਰੀਆਂ ਚੀਜ਼ਾਂ ਇਨਸਾਨ ਦੇ ਨਾਲ ਜੁੜੀਆਂ ਹੋਈਆਂ, ਇਨਸਾਨ ਸਾਰੀਆਂ ਚੀਜ਼ਾਂ ਦੇ ਨਾਲ ਜੁੜਿਆ ਹੋਇਆ ਆ। ਇੱਕ ਦੂਸਰੇ ਦੇ ਸਾਥ ਦੇ ਨਾਲ ਹੀ ਸਾਰਾ ਸੰਸਾਰ ਜਿਹੜਾ ਉਹ ਚੱਲਦਾ ਪਿਆ ਆ, ਠੀਕ ਆ। ਸਾਰੀ ਸ੍ਰਿਸ਼ਟੀ ਆ, ਇੱਕ ਦੂਸਰੇ ਦੇ ਨਾਲ ਹੀ ਚੱਲਦੀ ਪਈ ਆ। ਤੇ ਉਹ ਹੋਰ ਆਲ੍ਹਣੇ ਜਾ ਕੇ ਕਿੱਥੇ ਬਣਾਉਣਗੇ? ਠੀਕ ਆ, ਉਹਨਾਂ ਨੇ ਸਾਡੇ ਘਰਾਂ ਦੇ ਵਿੱਚ ਹੀ ਬਣਾਉਣੇ ਆ, ਸਾਡੇ ਨਾਲ ਹੀ ਰਹਿਣਾ ਸਹਿਣਾ ਉਹਨਾਂ ਨੇ। ਤੇ ਜਿਵੇਂ ਪਰਮਾਤਮਾ ਨੇ ਜੋ ਬਣਾਇਆ, ਉਸੇ ਤਰ੍ਹਾਂ ਹੀ ਰਹਿਣਾ ਆ। ਤੇ ਆਪਾਂ ਉਹਨਾਂ ਨੂੰ ਆਪਣੇ ਨਾਲੋਂ ਅਲੱਗ ਨਹੀਂ ਕਰ ਸਕਦੇ। ਤੇ ਇੱਕ ਗੱਲ ਇਹ ਵੀ ਹੁੰਦੀ ਆ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਜੰਗਲੀ ਕਬੂਤਰ ਨੇ ਆਲ੍ਹਣਾ ਬਣਾ ਲਿਆ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਉਸ ਨੂੰ ਧੱਕੇ ਨਾਲ ਘਰੋਂ ਕੱਢਦੇ ਆ, ਡੰਡੇ ਮਾਰ ਮਾਰ ਕੇ, ਕਿ ਇੱਥੇ ਆ ਕੇ ਹੂੰਗਦੇ ਆ, ਇੱਥੇ ਆਂਡੇ ਦਿੰਦੇ ਤੇ ਆਂਡੇ ਵੀ ਭੰਨ ਦਿੰਦੇ ਆ, ਠੀਕ ਹੈ। ਤੇ ਉਦੋਂ ਨਹੀਂ ਪਰਮਾਤਮਾ ਗੁੱਸਾ ਕਰਦਾ ਕਿਸੇ ਗੱਲ ਦਾ? ਠੀਕ ਹੈ ਭਰਾਵੋ, ਉਦੋਂ ਨਹੀਂ ਕਿਸੇ ਵੀ ਗੱਲ ਦਾ ਪਰਮਾਤਮਾ ਨੂੰ ਗੁੱਸਾ ਆਉਂਦਾ ਕਿ ਤੁਸੀਂ ਉਸ ਦੇ ਆਂਡੇ ਭੰਨ ਦਿੱਤੇ? ਕੀ ਗੱਲ, ਉਦੋਂ ਆਂਡੇ ਭੰਨਣ ਨਾਲ ਤੁਹਾਡਾ ਉਜਾੜਾ ਨਹੀਂ ਗਾ ਹੁੰਦਾ? ਉਦੋਂ ਪਰਮਾਤਮਾ ਤੁਹਾਡਾ ਬੁਰਾ ਨਹੀਂ ਕੁਛ ਵੀ ਕਰਦਾ? ਸਿਰਫ ਉਹਦੇ ਹੂੰਗਣ ਨਾਲ ਹੀ ਤੁਹਾਡਾ ਬੁਰਾ ਹੁੰਦਾ ਆ ਤੇ ਉਹਦੇ ਆਂਡੇ ਭੰਨਣ ਨਾਲ ਤੁਹਾਡਾ ਬੁਰਾ ਕੁਛ ਵੀ ਨਹੀਂ ਹੁੰਦਾ, ਠੀਕ ਹੈ ਨਾ? ਇਹ ਤੇ ਆਪਣੇ ਮਤਲਬ ਦੀ ਗੱਲ ਹੈ। ਚਾਹ ਵਿੱਚ ਮੱਖੀ ਪੈ ਗਈ ਤੇ ਚਾਹ ਸੁੱਟ ਦਿੱਤੀ, ਤੇ ਜੇ ਘਿਓ ਵਿੱਚ ਮੱਖੀ ਪੈ ਗਈ ਤੇ ਘਿਓ ਵਿੱਚੋਂ ਮੱਖੀ ਕੱਢ ਕੇ ਸੁੱਟ ਦਿੱਤੀ, ਠੀਕ ਹੈ। ਬਸ ਆਹ ਕੁਛ ਹੈ ਦੁਨੀਆ ਦੇ ਉੱਪਰ, ਹੋਰ ਕੁਛ ਨਹੀਂ ਗਾ। ਤੇ ਮੇਰੇ ਕਬੂਤਰਬਾਜ਼ ਭਰਾਵਾਂ ਨੂੰ ਸਾਰਾ ਇਹੀ ਮੇਰਾ ਸੁਨੇਹਾ ਆ ਕਿ ਆਪਣੀ ਕਬੂਤਰਬਾਜ਼ੀ ਕਰੋ, ਵਧੀਆ ਸ਼ੌਂਕ ਕਰੋ, ਜੇ ਤੁਸੀਂ ਕਰਨਾ ਚਾਹੁੰਦੇ ਆ, ਠੀਕ ਆ। ਤੇ ਜਦੋਂ ਪਰਮਾਤਮਾ ਤੁਹਾਨੂੰ ਆਪਣੇ ਨਾਲ ਜੋੜਨਾ ਸ਼ੁਰੂ ਕਰੂਗਾ, ਫਿਰ ਜਿਵੇਂ ਤੁਸੀਂ ਕਬੂਤਰ ਛੱਡਣੇ ਹੋਣਗੇ, ਰੱਖਣੇ ਹੋਣਗੇ, ਜਾਂ ਕਬੂਤਰਾਂ ਨੂੰ ਵੈਸੇ ਦਾਣਾ ਪਾਉਣਾ ਹੋਊਗਾ, ਜਿਵੇਂ ਕਰਨਾ ਹੋਊਗਾ ਕਰ ਲਿਓ, ਜਿੱਧਰ ਨੂੰ ਤੁਹਾਨੂੰ ਪਰਮਾਤਮਾ ਲੈ ਕੇ ਜਾਊਗਾ। ਜਿੰਨਾ ਚਿਰ ਤੁਹਾਡਾ ਸ਼ੌਂਕ ਆ, ਓਨਾ ਚਿਰ ਤੁਸੀਂ ਵਧੀਆ ਤਰੀਕੇ ਨਾਲ ਕਰੋ। ਕਬੂਤਰ ਬਿਲਕੁਲ ਵੀ ਉਜਾੜਾ ਨਹੀਂ ਗੇ ਮੰਗਦੇ, ਠੀਕ ਆ। ਤੇ ਸਾਫ਼ ਗੱਲ ਕਹਵੋ, ਜਿਹੜਾ ਵੀ ਬੰਦਾ ਕਹਿੰਦਾ ਆ ਕਿ ਸਾਨੂੰ ਸ਼ੌਂਕ ਆ, ਠੀਕ ਆ, ਆਪਾਂ ਇਸ ਕਰਕੇ ਰੱਖੇ ਆ।
ਜਿਵੇਂ ਤੁਹਾਨੂੰ ਹੋਰ ਚੀਜ਼ਾਂ ਦਾ ਸ਼ੌਂਕ ਆ, ਸਾਨੂੰ ਕਬੂਤਰਾਂ ਦਾ ਸ਼ੌਂਕ ਆ। ਠੀਕ ਆ ਭਰਾਵੋ, ਤਾਂ ਦੱਸਿਓ ਵੀਡੀਓ ਕਿੱਦਾਂ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਆ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।